ਇਹ ਤਸਵੀਰਾਂ ਹੁਸ਼ਿਆਰਪੁਰ ਦੇ ਪ੍ਰਭਾਤ ਚੌਂਕ ਵਿੱਚ ਸਥਿਤ ਇੱਕ ਨਿੱਜੀ ਨਰਸਿੰਗ ਹੋਮ ਦੀਆਂ ਨੇ। ਬੀਤੀ ਰਾਤ ਇਸ ਹਸਪਤਾਲ ਵਿੱਚ ਪਿੰਡ ਅੱਤੋਵਾਲ ਦੀ ਰਹਿਣ ਵਾਲੀ ਅਠਾਈ ਸਾਲਾ ਸੁਮਨ ਦੀ ਮੌਤ ਹੋ ਗਈ। ਸੁਮਨ ਦੀ ਮੌਤ ਦੀ ਖਬਰ ਮਿਲਦਿਆਂ ਹੀ ਉਸਦੇ ਪਰਿਵਾਰ ਨੇ ਹਸਪਤਾਲ ਵਿੱਚ ਹੰਗਾਮਾ ਸ਼ੁਰੂ ਕਰ ਦਿੱਤਾ। ਪਰਿਵਾਰ ਦਾ ਕਹਿਣਾ ਸੀ ਕਿ ਡਾਕਟਰਾਂ ਦੀ ਲਾਪਰਵਾਹੀ ਕਾਰਨ ਸੁਮਨ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪਿਆ। ਡਾਕਟਰਾਂ ਨੇ ਸਕੈਨਿੰਗ ਕਰਨ ਤੋਂ ਬਾਅਦ ਦੱਸਿਆ ਸੀ ਕਿ ਸੁਮਨ ਦੇ ਪੇਟ ਵਿੱਚ ਪਲ ਰਿਹਾ ਬੱਚਾ ਨਹੀਂ ਰਿਹਾ, ਪਰ ਸੁਮਨ ਦੀ ਜ਼ਿੰਦਗੀ ਨੂੰ ਕੋਈ ਖਤਰਾ ਨਹੀਂ। ਸ਼ਾਮ ਛੇ ਵਜੇ ਸੁਮਨ ਦੀ ਨਾਰਮਲ ਡਿਲੀਵਰੀ ਕੀਤੀ ਜਾਣੀ ਸੀ ਕਿ ਅਚਾਨਕ ਉਸਦੇ ਮੂੰਹ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਗਈ ਅਤੇ ਉਸਨੇ ਦਮ ਤੋੜ ਦਿੱਤਾ। ਸੁਮਨ ਦੇ ਭਰਾ ਮੁਤਾਬਕ ਇਲਾਜ ਦੌਰਾਨ ਲਾਪਰਵਾਹੀ ਲਈ ਜ਼ਿੰਮੇਵਾਰ ਡਾਕਟਰਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜਦੋਂ ਅਸੀਂ ਲੈ ਕੇ ਆਏ, ਮੈਡਮ ਕਹਿੰਦੀ ਚਲੋ ਕੋਈ ਗੱਲ ਨਹੀਂ, ਕਹਿੰਦੀ ਜੋ ਹੋਣਾ ਸੀ ਸੋ ਹੋ ਗਿਆ ਵਾ, ਕਹਿੰਦੀ ਤੁਸੀਂ ਟੈਨਸ਼ਨ ਲਓ, ਕਹਿੰਦੀ ਕੁੜੀ ਬਚ ਜੂਗੀ, ਕਹਿੰਦੀ ਤੁਹਾਡੀ, ਕਹਿੰਦੀ ਨਾਰਮਲ ਡਿਲੀਵਰੀ ਹੋ ਜਾਊਗੀ। ਮੈਡਮ ਨੇ ਬਾਅਦ ਵਿੱਚ ਕਿਹਾ ਦਸ ਗਿਆਰਾਂ ਵਜੇ ਰਾਤ ਨੂੰ ਡਿਲੀਵਰੀ ਹੋਣੀ ਆ, ਜ਼ਹਿਰ ਜ਼ੂਰ ਕੋਈ ਨਹੀਂ ਫੈਲਦਾ, ਤੁਸੀਂ ਟੈਨਸ਼ਨ ਨਾ ਲਓ। ਕੁੜੀ ਦੀ ਪੌਣੇ ਛੇ ਵਜੇ ਡਿਲੀਵਰੀ ਹੋਈ। ਸਾਨੂੰ ਨਾ ਤਾਂ ਬੱਚਾ ਦਿਖਾਇਆ, ਠੀਕ ਆ, ਉਹਦਾ ਦੱਸਦਾ ਕਿ ਕੁੜੀ ਹੋਈ ਆ। ਜਦੋਂ ਉਹਨੂੰ ਜਾ ਕੇ ਨਾ ਮਤਲਬ ਦੇਖਿਆ ਜ਼ਿਆਦਾ ਸੀਰੀਅਸ ਸੀਗੀ, ਉਹਦੇ ਮੂੰਹ 'ਚ ਝੱਗ ਜਾ ਰਹੀ ਸੀ। ਜਦੋਂ ਉਹਨੂੰ ਆਈਸੀਯੂ ਮੈਡਮ ਆਈ ਬਾਅਦ ਚ ਨਹੀਂ, ਜਦੋਂ ਜ਼ਿਆਦਾ ਕੁੜੀ ਸੀਰੀਅਸ ਹੋ ਗਈ, ਪਹਿਲਾਂ ਨਹੀਂ ਆਈ ਮੈਡਮ ਚੈੱਕ ਕਰਨ। ਜਦੋਂ ਕੁੜੀ ਨੂੰ ਉੱਪਰ ਆਈਸੀਯੂ ਦੇ ਰੂਮ 'ਚ ਲੈ ਕੇ ਜਾਣ ਲੱਗਿਆ ਨਾ, ਕੁੜੀ ਦੇ ਮੂੰਹ 'ਚ ਝੱਗ ਜਾਣ ਲੱਗੀ ਸੀਗੀ। ਬਾਅਦ ਵਿੱਚ ਚਾਰ ਪੰਜ ਡਾਕਟਰ ਬੁਲਾ ਲਏ, ਆਹ ਬੁਲਾ ਲਿਆ, ਉਹ ਬੁਲਾ ਲਿਆ, ਜਾਣੀ ਕਿ ਕੁੜੀ ਸਾਡੀ ਰਾਤ ਨੂੰ ਕਹਿੰਦਾ ਡੈਥ ਹੋ ਗਈ ਆ। ਜਦੋਂ ਸਾਨੂੰ ਡਾਕਟਰਾਂ ਦੀ ਲਾਪਰਵਾਹੀ ਆ ਜੀ ਸੁਦੀ, ਜਦ ਕਿ ਤਿੰਨ ਚਾਰ ਪੰਜ ਚਾਰ ਪੰਜ ਮੰਜ਼ਿਲਾ ਇਹਨਾਂ ਨੇ ਬਣਾ ਲਿਆ ਵਾ ਹਸਪੀਟਲ, ਰਿਸੈਪਸ਼ਨ ਕਿਸੇ ਕਾਊਂਟਰ ਤੇ ਨਹੀਂ ਹੈਗਾ।
ਤੁਹਾਨੂੰ ਕੀ ਲੱਗਦਾ ਹੈਗਾ ਵੀ ਕੀ ਨਲਾਇਕੀ ਹੈ? ਠੀਕ ਹੈ।
ਕਾਨੂੰਨੀ ਕਾਰਵਾਈ ਕੀਤੀ ਜਾਵੇ।
ਦੂਜੇ ਪਾਸੇ ਡਾਕਟਰਾਂ ਨੇ ਸੁਮਨ ਦੇ ਇਲਾਜ ਦੌਰਾਨ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਤੋਂ ਇਨਕਾਰ ਕੀਤਾ। ਉਹਨਾਂ ਮੁਤਾਬਕ ਬੱਚੇ ਦੀ ਮੌਤ ਕਾਰਨ ਸਪਨਾ ਦੇ ਸਰੀਰ ਵਿੱਚ ਜ਼ਹਿਰ ਫੈਲ ਗਿਆ ਸੀ। ਪਹਿਲਾ ਬੱਚਾ ਹੋਣ ਕਾਰਨ ਉਹਨਾਂ ਨਾਰਮਲ ਡਿਲੀਵਰੀ ਕਰਨ ਦਾ ਫੈਸਲਾ ਲਿਆ। ਇਸ ਬਾਰੇ ਪਰਿਵਾਰ ਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ। ਬਦਕਿਸਮਤੀ ਨਾਲ ਸੁਮਨ ਦੇ ਸਰੀਰ ਵਿੱਚ ਜ਼ਹਿਰ ਫੈਲਣ ਕਾਰਨ ਉਸ ਦੀ ਮੌਤ ਹੋ ਗਈ।
ਪੌਣੇ ਛੇ ਵਜੇ ਬੱਚਾ ਪਹਿਲਾਂ ਡਿਲੀਵਰ ਹੋਇਆ, ਉਸ ਤੋਂ ਬਾਅਦ ਸ਼ਿਫਟ ਕਰਦੇ ਤਕਰੀਬਨ ਸੱਤ ਸਾਢੇ ਸੱਤ ਹੋ ਗਏ ਹੋਣੇ, ਤੇ ਅੱਠ ਵਜੇ ਜਦੋਂ ਮੈਂ ਜਾ ਕੇ ਦੇਖਿਆ, ਪੇਸ਼ੈਂਟ ਦੇ ਮੂੰਹ ਚੋਂ ਝੱਗ ਆ ਰਹੀ ਸੀ। ਉਹਨੂੰ ਅਸੀਂ ਫਟਾਫਟ ਆਈਸੀਯੂ 'ਚ ਸ਼ਿਫਟ ਕੀਤਾ, ਸਸਪੈਕਟਿੰਗ ਵੀ ਸ਼ਾਇਦ ਉਹਨੂੰ ਜਾਂ ਤਾਂ ਮਿਰਗੀ ਦਾ ਕੋਈ ਦੌਰਾ ਪੈ ਰਿਹਾ, ਨਹੀਂ ਤਾਂ ਇੱਕ ਕੰਡੀਸ਼ਨ ਹੁੰਦੀ ਹੈ ਐਮਨੋਟਿਕ ਫਲੂਇਡ ਐਮਬੋਲਿਜ਼ਮ ਹੁੰਦਾ, ਜਿਹ 'ਚ ਅਹ, ਜਿਹੜਾ ਹੁੰਦਾ ਹੈ, ਉਹਦੇ ਐਮਨੋਟਿਕ ਫਲੂਇਡ ਦੇ ਬਬਲਸ ਜਾ ਕੇ ਲੰਗਸ ਵਿੱਚ ਲੱਗ ਜਾਂਦੇ ਆ, ਤਾਂ ਹੀ ਮੂੰਹ ਚੋਂ ਝੱਗ ਆਉਂਦੀ ਹੈ। ਅਸੀਂ ਫਟਾਫਟ ਚਾਰ ਪੰਜ ਡਾਕਟਰ ਇਕੱਠੇ ਹੋ ਕੇ ਪੇਸ਼ੈਂਟ ਨੂੰ ਪੂਰੀ ਤਰ੍ਹਾਂ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਮਾਤਮਾ ਦੀ ਇਹੀ ਮਰਜ਼ੀ ਸੀ।
ਉਧਰ ਹਸਪਤਾਲ ਵਿੱਚ ਹੰਗਾਮੇ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਪੜਤਾਲ ਆਰੰਭ ਦਿੱਤੀ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਮ੍ਰਿਤਕ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ ਤੇ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਅੱਜ ਇੱਥੇ ਨਾ ਅ, ਧਾਮੀ ਨਰਸਿੰਗ ਹੋਮ ਦੇ ਵਿੱਚ ਇੱਕ ਲੜਕੀ ਸੁਮਨ ਨਾਂ ਦੀ ਲੜਕੀ ਦੀ ਜਿਹੜੀ ਉਹ ਡੈਥ ਹੋਈ ਹੈ, ਨਾਲ ਉਹਦਾ ਬੱਚਾ ਸੀਗਾ, ਉਹ ਡਿਲੀਵਰੀ ਕੇਸ ਸੀਗਾ। ਉਹਦੇ ਕਰਕੇ ਅਸੀਂ ਆਏ ਸੀ ਇਨਵੈਸਟੀਗੇਸ਼ਨ ਕਰਨ ਵਾਸਤੇ। ਤੋਂ ਅਸੀਂ ਜਿਹੜੀ ਡੈੱਡ ਬੋਡੀ ਸੁਮਨ ਦੀ ਤੇ ਉਹਦੇ ਬੱਚੇ ਦੀ ਜਿਹੜੀ ਹੈ ਛੋਟੀ ਜਿਹੜੀ ਇਹ ਨਵਾਂ ਹੀ ਅ, ਜਨਮ ਹੋਇਆ ਸੀ ਬੱਚੇ ਦਾ, ਜਿਹਦੀ ਮੌਤ ਹੋ ਗਈ ਹੈ। ਉਹਦੀ ਅਸੀਂ ਇਨਵੈਸਟੀਗੇਟ ਕਰਕੇ ਜਿਹੜੀ ਆ ਉਹ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਹੈ।
ਸੁਮਨ ਪੰਚਾਇਤ ਸਕੱਤਰ ਦੇ ਅਹੁਦੇ ਤੇ ਤਾਇਨਾਤ ਸੀ। ਸੁਮਨ ਦੀ ਮੌਤ ਡਾਕਟਰਾਂ ਦੀ ਲਾਪਰਵਾਹੀ ਦਾ ਨਤੀਜਾ ਹੈ ਜਾਂ ਨਹੀਂ, ਇਹ ਤਾਂ ਪਤਾ ਨਹੀਂ, ਪਰ ਉਸ ਦੀ ਮੌਤ ਨਾਲ ਉਸ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਜ਼ਰੂਰ ਡਿੱਗ ਗਿਆ। ਹੁਸ਼ਿਆਰਪੁਰ ਤੋਂ ਸੁਨੀਲ ਲਾਖਾ ਦੇ ਨਾਲ ਬਿਊਰੋ ਰਿਪੋਰਟ, ਟੀਵੀ ਪੰਜਾਬ।